ਪਿਆਰੇ ਵਿਦਿਆਰਥੀਓ, ਅੱਜ ਆਪਾਂ lok sahit ਅਧੀਨ ਸੁਹਾਗ ਅਤੇ ਘੋੜੀਆਂ ਨਾਲ ਸੰਬੰਧਿਤ ਪ੍ਰਸ਼ਨਾਂ ਦੀ ਦੁਹਰਾਈ ਕਰਨ ਜਾ ਰਹੇ ਹਾਂ। ਜੇਕਰ ਆਪ ਜੀ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦੱਬਣਾ ਨਾ ਭੁੱਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕਣ। ਸੋ ਆਪਾਂ ਦੁਹਰਾਈ ਸ਼ੁਰੂ ਕਰਨ ਜਾ ਰਹੇ ਹਾਂ ਕਿ ਕਿਹੜੇ ਲੋਕ ਗੀਤਾਂ ਵਿੱਚ ਕੁੜੀ ਦੇ ਮਨੋਭਾਵਾਂ ਅਤੇ ਸਹੁਰੇ ਘਰ ਦੀਆਂ ਕਲਪਨਾਵਾਂ ਦਾ ਜ਼ਿਕਰ ਹੁੰਦਾ ਹੈ। ਸੁਹਾਗ ਵਿੱਚ ਕੁੜੀ ਦੇ ਮਨੋਭਾਵਾਂ ਅਤੇ ਸਹੁਰੇ ਘਰ ਦੀਆਂ ਕਲਪਨਾਵਾਂ ਦਾ ਜ਼ਿਕਰ ਹੁੰਦਾ ਹੈ। ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਬਾਬਲ ਨੂੰ ਕਿਸ ਤਰ੍ਹਾਂ ਸੁੱਤਾ ਦਿਖਾਇਆ ਗਿਆ ਹੈ? ਬਾਬਲ ਨੂੰ ਬੇਫਿਕਰ ਸੁੱਤਾ ਦਿਖਾਇਆ ਗਿਆ ਹੈ। ਅਗਲਾ ਪ੍ਰਸ਼ਨ ਹੈ ਸਾਡੇ ਕੋਲ, ਬੇਟੀ ਚੰਨਣ ਦੇ ਓਹਲੇ ਅਨੁਸਾਰ ਧੀ ਚੰਦਨ ਦੇ ਓਹਲੇ ਕਿਉਂ ਖੜ੍ਹੀ ਹੈ? ਉਹ ਸੰਗ ਦੇ ਕਾਰਨ ਚੰਦਨ ਦੇ ਓਹਲੇ ਖੜ੍ਹੀ ਹੈ। ਅਗਲਾ ਪ੍ਰਸ਼ਨ ਹੈ ਕਿ ਦੇਈਂ ਦੇਈਂ ਵੇ ਬਾਬਲਾ ਅਨੁਸਾਰ ਕੁੜੀ ਕਿਸ ਦੇ ਬਹੁਤੇ ਪੁੱਤਾਂ ਵਾਲੀ ਹੋਣ ਦੀ ਕਾਮਨਾ ਕਰਦੀ ਹੈ? ਉਹ ਸੱਸ ਦੇ ਬਹੁਤੇ ਪੁੱਤਾਂ ਵਾਲੀ ਹੋਣ ਦੀ ਕਾਮਨਾ ਕਰਦੀ ਹੈ ਤਾਂ ਜੋ ਉਹ ਨਿੱਤ ਨਵੇਂ ਵਿਆਹ ਦੇਖੇ। ਨੀਵੇਂ ਪਹਾੜਾਂ ਤੇ ਪਰਬਤ lok geet ਦਾ ਰੂਪ ਕੀ ਹੈ? ਇਹ ਸੁਹਾਗ ਦੇ ਅਧੀਨ lok geet ਆਉਂਦਾ ਹੈ। ਸੋ ਅਗਲਾ ਹੈ ਜੀ ਸਾਡੇ ਕੋਲ ghodiyan। ghodiyan ਦੇ ਅੰਤਰਗਤ ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਣ ਵਾਲੇ lok geet ਨੂੰ ਕੀ ਕਹਿੰਦੇ ਹਨ? ਉਸ ਨੂੰ ghodiyan ਕਿਹਾ ਜਾਂਦਾ ਹੈ। ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ਕਿਹੜੇ lok geet ਗਾਏ ਜਾਂਦੇ ਹਨ? ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ghodiyan ਗਾਈਆਂ ਜਾਂਦੀਆਂ ਹਨ। ghodiyan ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਜਨਮ ਤੋਂ ਹੀ ਕਿਹੋ ਜਿਹਾ ਦੱਸਿਆ ਜਾਂਦਾ ਹੈ? ਮੁੰਡੇ ਨੂੰ ਜਨਮ ਤੋਂ ਹੀ ਭਾਗਾਂ ਵਾਲਾ ਦੱਸਿਆ ਜਾਂਦਾ ਹੈ। ਵਿਆਹੁੰਦੜ ਮੁੰਡੇ ਦੇ ਵਸਤਰਾਂ, ਸਿਹਰੇ ਤੇ ਜੁੱਤੀ ਦੀ ਪ੍ਰਸ਼ੰਸਾ ਕਿਹੜੇ ਲੋਕ ਗੀਤਾਂ ਵਿੱਚ ਹੁੰਦੀ ਹੈ? ghodiyan ਵਿੱਚ ਪ੍ਰਸ਼ੰਸਾ ਹੁੰਦੀ ਹੈ। ਭਾਵ ਬਣਤਰ ਦੇ ਪੱਖੋਂ ਘੋੜੀ ਕਿਹੋ ਜਿਹਾ lok geet ਹੈ? ਭਾਵ ਬਣਤਰ ਦੇ ਪੱਖੋਂ ਘੋੜੀ ਇੱਕ ਸਰਲ lok geet ਹੈ। ਹਰਿਆ ਨੀ ਮਾਲਣ lok geet ਦਾ ਰੂਪ ਕੀ ਹੈ?
ਇਸ ਦਾ ਰੂਪ ਘੋੜੀ ਹੈ। ਵਿਆਹੇ ਜਾਣ ਵਾਲੇ ਮੁੰਡੇ ਲਈ ਕਿਹੜਾ ਸ਼ਬਦ ਵਰਤਿਆ ਗਿਆ ਹੈ? ਵਿਆਹੇ ਜਾਣ ਵਾਲੇ ਮੁੰਡੇ ਲਈ ਹਰਿਆ ਸ਼ਬਦ ਵਰਤਿਆ ਗਿਆ ਹੈ। ਹਰਿਆ ਨੀ ਮਾਲਣ ਘੋੜੀ ਵਿੱਚ ਹਰਿਆ ਤੇ ਭਾਗੀ ਭਰਿਆ ਸ਼ਬਦ ਕਿਸ ਲਈ ਵਰਤਿਆ ਗਿਆ ਹੈ? ਵਿਆਂਦੜ ਮੁੰਡੇ ਲਈ ਇਹ ਸ਼ਬਦ ਵਰਤਿਆ ਗਿਆ ਹੈ। ਵਿਆਂਦੜ ਮੁੰਡੇ ਨੂੰ ਜੰਮਦਿਆਂ ਕਾਹਦੇ ਵਿੱਚ ਲਪੇਟਿਆ ਗਿਆ ਸੀ? ਉਸ ਨੂੰ ਰੇਸ਼ਮ ਦੇ ਕੱਪੜੇ ਵਿੱਚ ਲਪੇਟਿਆ ਗਿਆ ਸੀ। ਵਿਆਂਦੜ ਮੁੰਡੇ ਨੂੰ ਜੰਮਦੇ ਨੂੰ ਕਿਹਨਾਂ ਨੇ ਕੁੱਛੜ ਚੁੱਕਿਆ ਸੀ? ਦਾਈਆਂ, ਮਾਈਆਂ ਤੇ ਭੈਣਾਂ ਨੇ ਕੁੱਛੜ ਚੁੱਕਿਆ ਸੀ। ਵਿਆਹ ਵਾਲੇ ਘਰ ਕਿਹੋ ਜਿਹੇ ਤੰਬੂ ਲੱਗੇ ਹੋਏ ਸਨ? ਵਿਆਹ ਵਾਲੇ ਘਰ ਵਿੱਚ ਉੱਚੇ ਉੱਚੇ ਤੰਬੂ ਲੱਗੇ ਹੋਏ ਸਨ। ਵਿਆਂਦੜ ਲਈ ਸਿਹਰਾ ਕੌਣ ਲੈ ਕੇ ਆਈ? ਵਿਆਂਦੜ ਲਈ ਸਿਹਰਾ ਮਾਲਣ ਲੈ ਕੇ ਆਈ। ਸਿਹਰੇ ਵਿੱਚ ਚੰਬੇ ਦੇ ਫੁੱਲ ਕਿੰਨੇ ਹਨ? ਸਿਹਰੇ ਦੇ ਵਿੱਚ ਚੰਬੇ ਦੇ ਫੁੱਲ ਇੱਕ ਲੱਖ ਹਨ। ਸਿਹਰੇ ਦਾ ਮੁੱਲ ਕਿੰਨਾ ਪਾਇਆ ਗਿਆ ਹੈ? ਸਿਹਰੇ ਦਾ ਮੁੱਲ ਤਿੰਨ ਲੱਖ ਪਾਇਆ ਗਿਆ ਹੈ। ਮਾਲਣ ਨੂੰ ਕਿੱਥੇ ਸਿਹਰਾ ਬੰਨ੍ਹਣ ਲਈ ਕਿਹਾ ਗਿਆ ਹੈ? ਮਾਲਣ ਨੂੰ ਵਿਆਂਦੜ ਦੇ ਮੱਥੇ ਤੇ ਸਿਹਰਾ ਬੰਨ੍ਹਣ ਲਈ ਕਿਹਾ ਗਿਆ ਹੈ। ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਕਿਸ ਨੂੰ ਸੰਬੋਧਿਤ ਹੈ? ਘੋੜੀ ਚੜ੍ਹੇ ਮੁੰਡੇ ਨੂੰ ਸੰਬੋਧਿਤ ਹੈ। ਵਿਆਂਦੜ ਦੀ ਘੋੜੀ ਕਿਸ ਚੀਜ਼ ਨਾਲ ਸ਼ੋਭ ਰਹੀ ਹੈ? ਵਿਆਂਦੜ ਦੀ ਘੋੜੀ ਕਾਠੀ ਨਾਲ ਸ਼ੋਭ ਰਹੀ ਹੈ। ਵਿਆਂਦੜ ਦੇ ਗਲ ਵਿੱਚ ਕੀ ਪਿਆ ਹੋਇਆ ਹੈ? ਵਿਆਂਦੜ ਦੇ ਗਲ ਵਿੱਚ ਕੈਂਠਾ ਪਿਆ ਹੋਇਆ ਹੈ। ਸਾਡੇ ਕੋਲ ਪ੍ਰਸ਼ਨ ਨੰਬਰ ਉੱਨੀ ਹੈ, ਵਿਆਂਦੜ ਨੇ ਕਿਸ ਦੇ ਘਰ ਢੁੱਕਣਾ ਹੈ? ਵਿਆਂਦੜ ਨੇ ਨਵਾਬਾਂ ਦੇ ਘਰ ਢੁੱਕਣਾ ਹੈ। ਘੋੜੀ ਵਿੱਚ ਕੌਣ ਵਿਆਂਦੜ ਮੁੰਡੇ ਤੋਂ ਬਲਿਹਾਰ ਜਾਂਦੀ ਹੈ? ਇਸ ਵਿੱਚ ਮਾਂ ਵਿਆਂਦੜ ਮੁੰਡੇ ਤੋਂ ਬਲਿਹਾਰ ਜਾਂਦੀ ਹੈ। ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਸ਼ਗਨਾਂ ਦਾ ਗਾਨਾ ਤੇ ਮਹਿੰਦੀ ਕਿਸ ਦੇ ਲਾਈ ਗਈ ਹੈ? ਲਾੜੇ ਦੇ। ਡੋਲਾ ਲਿਆਉਣ ਤੋਂ ਬਾਅਦ ਪਾਣੀ ਵਾਰ ਕੇ ਕਿਸ ਨੇ ਪੀਤਾ? ਮੁੰਡੇ ਦੀ ਮਾਂ ਨੇ। ਅਗਲਾ ਪ੍ਰਸ਼ਨ ਹੈ ਸਾਡੇ ਕੋਲ, ਨਿੱਕੀ ਜਿਹੀ ਬੰਨੋ ਤੋਂ ਕੀ ਭਾਵ ਹੈ? ਵਿਆਹ ਕੇ ਲਿਆਂਦੀ ਕੁੜੀ। ਨਿੱਕੀ ਜਿਹੀ ਬੰਨੋ ਤੋਂ ਭਾਵ ਹੈ ਵਿਆਹ ਕੇ ਲਿਆਂਦੀ ਕੁੜੀ। ਸਿਹਰਾ ਕਿਸ ਦੇ ਸਿਰ ਤੇ ਸਜਾਇਆ ਗਿਆ ਹੈ? ਵਿਆਂਦੜ ਮੁੰਡੇ ਦੇ ਸਿਰ ਤੇ ਸਿਹਰਾ ਸਜਾਇਆ ਗਿਆ ਹੈ। ਲਾੜੇ ਦੇ ਹੱਥਾਂ ਉੱਤੇ ਕੀ ਲਗਾਇਆ ਗਿਆ ਹੈ? ਲਾਲ ਸੂਹੀ ਮਹਿੰਦੀ ਲਗਾਈ ਗਈ ਹੈ।
ਨਿੱਕੀ ਨਿੱਕੀ ਬੂੰਦੀ ਘੋੜੀ ਕਿਸ ਨੂੰ ਸੰਬੋਧਿਤ ਹੈ? ਵਿਆਹੁੰਦੜ ਮੁੰਡੇ ਨੂੰ ਸੰਬੋਧਿਤ ਹੈ। ਨਿੱਕੀ ਨਿੱਕੀ ਬੂੰਦੀ ਘੋੜੀ ਵਿੱਚ ਮੌਸਮ ਕਿਹੋ ਜਿਹਾ ਹੈ? ਮੌਸਮ ਕਿਣਮਿਣ ਵਾਲਾ ਹੈ। ਵਿਆਹੁੰਦੜ ਦੇ ਸ਼ਗਨ ਕੌਣ ਕਰਦੀ ਹੈ? ਵਿਆਹੁੰਦੜ ਦੇ ਸ਼ਗਨ ਉਸਦੀ ਮਾਂ ਕਰਦੀ ਹੈ। ਦੰਮਾਂ ਦੀ ਬੋਰੀ ਕਿਸ ਦੇ ਹੱਥ ਵਿੱਚ ਹੈ? ਵਿਆਹੁੰਦੜ ਦੇ ਬਾਬੇ ਦੇ ਹੱਥ ਵਿੱਚ ਹੈ। ਵਿਆਹੁੰਦੜ ਮੁੰਡੇ ਦੀ ਘੋੜੀ ਕਿਹੋ ਜਿਹੀ ਦਾਲ ਚਰ ਰਹੀ ਹੈ? ਉਹ ਪੀਲੀ ਪੀਲੀ ਦਾਲ ਚਰ ਰਹੀ ਹੈ। ਨਿੱਕੀ ਨਿੱਕੀ ਬੂੰਦੀ ਘੋੜੀ ਵਿੱਚ ਕਿਹੜੇ ਕਿਹੜੇ ਮਰਦ ਪਾਤਰਾਂ ਦਾ ਜ਼ਿਕਰ ਹੈ? ਉਸ ਵਿੱਚ ਬਾਪ ਤੇ ਬਾਬੇ ਦਾ ਜ਼ਿਕਰ ਹੈ। ਰੱਤੇ ਡੋਲੇ ਵਿੱਚ ਬੈਠ ਕੇ ਕੌਣ ਆਵੇਗਾ? ਨਵੀਂ ਵਹੁਟੀ ਆਵੇਗੀ। ਸਤਿਗੁਰਾਂ ਕਾਜ ਸਵਾਰਿਆ ਈ ਘੋੜੀ ਵਿੱਚ ਭੈਣਾਂ ਕਿਸ ਨੂੰ ਸ਼ਿੰਗਾਰਨ ਦੀ ਗੱਲ ਕਰਦੀਆਂ ਹਨ? ਉਹ ਵੀਰ ਨੂੰ ਸ਼ਿੰਗਾਰਨ ਦੀ ਗੱਲ ਕਰਦੀਆਂ ਹਨ। ਸਤਿਗੁਰਾਂ ਕਾਜ ਸਵਾਰਿਆ ਈ ਘੋੜੀ ਹੈ ਜਾਂ ਸੁਹਾਗ? ਇਹ ਘੋੜੀ ਹੈ। ਵੀਰ ਦੇ ਸਿਹਰੇ ਦੀਆਂ ਕਲੀਆਂ ਕੌਣ ਚੁੰਮਦਾ ਹੈ? ਉਸ ਦੀ ਸੱਸ ਕਲੀਆਂ ਚੁੰਮਦੀ ਹੈ। ਵਿਆਹੁੰਦੜ ਮੁੰਡੇ ਦੀ ਸੱਸ ਕਲੀਆਂ ਚੁੰਮਦੀ ਹੈ। ਭਾਬੀਆਂ ਕਿਸ ਨੂੰ ਘੋੜੀ ਚੜ੍ਹਾਉਂਦੀਆਂ ਹਨ? ਭਾਬੀਆਂ ਦਿਓਰ ਨੂੰ ਘੋੜੀ ਚੜ੍ਹਾਉਂਦੀਆਂ ਹਨ। ਅਗਲਾ ਪ੍ਰਸ਼ਨ ਸਾਡੇ ਕੋਲ ਹੈ, ਖਾਲੀ ਥਾਂ ਭਰੋ। ਹੇ ਮਾਲਣ, ਹੇ ਭੈਣੇ, ਵਿਆਹਿਆ ਜਾਣ ਵਾਲਾ ਮੁੰਡਾ ਭਾਗਾਂ ਭਰਿਆ ਹੈ। ਜਦੋਂ ਵਿਆਹ ਵਾਲਾ ਮੁੰਡਾ ਜੰਮਿਆ ਸੀ ਤਾਂ ਉਸ ਨੂੰ ਜੰਮਦੇ ਨੂੰ ਹੀ ਡੈਸ਼ ਦੇ ਕੱਪੜਿਆਂ ਵਿੱਚ ਲਪੇਟ ਕੇ ਰੱਖਿਆ ਗਿਆ ਸੀ, ਭਾਵ ਰੇਸ਼ਮ ਦੇ ਕੱਪੜਿਆਂ ਦੇ ਵਿੱਚ ਲਪੇਟ ਕੇ ਰੱਖਿਆ ਗਿਆ ਸੀ। ਮੁੰਡੇ ਨੂੰ ਨੁਹਾ ਧੁਆ ਕੇ ਰੇਸ਼ਮ ਵਿੱਚ ਲਪੇਟ ਕੇ ਖਿਡਾਉਣ ਲਈ ਦਾਈਆਂ, ਮਾਈਆਂ ਤੇ ਭੈਣਾਂ ਦੇ ਕੁੱਛੜ ਚੁਕਾਇਆ ਜਾਂਦਾ ਸੀ। ਦਾਈਆਂ ਤੇ ਮਾਈਆਂ ਨੂੰ ਪੰਜ ਰੁਪਏ ਦਿੱਤੇ ਗਏ। ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਉੱਪਰ ਬੈਠੇ ਵਿਆਹੁੰਦੜ ਦੀ ਚਾਲ ਢਾਲ ਕਿਹਨਾਂ ਵਰਗੀ ਹੈ? ਸਰਦਾਰਾਂ ਵਰਗੀ ਹੈ। ਵਿਆਹੁੰਦੜ ਨੇ ਡੈਸ਼ ਦੇ ਘਰ ਢੁੱਕਣਾ ਹੈ। ਵਿਆਹੁੰਦੜ ਨੇ ਨਵਾਬਾਂ ਦੇ ਘਰ ਢੁੱਕਣਾ ਹੈ। ਵਿਆਹੁੰਦੜ ਦਾ ਸਰਦਾਰਾਂ ਨਾਲ ਉੱਠਣਾ ਬੈਠਣਾ ਹੈ। ਕੈਂਠਾ ਡੈਸ਼ ਨਾਲ ਬਣਿਆ ਹੈ। ਕੈਂਠਾ ਕਾਹਦੇ ਨਾਲ ਬਣਿਆ ਹੋਇਆ ਹੈ? ਕੈਂਠਾ ਜੁਗਨੀਆਂ ਨਾਲ ਬਣਿਆ ਹੋਇਆ ਹੈ। ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਬੰਨੜੇ ਦੇ ਸਿਹਰੇ ਦੀਆਂ ਕਿੰਨੀਆਂ ਲੜੀਆਂ ਹਨ? ਉਸ ਦੇ ਸਿਹਰੇ ਦੀਆਂ ਚਾਰ ਲੜੀਆਂ ਹਨ।
ਬੰਨੇ ਦੇ ਨਾਲ ਭਰਾਵਾਂ ਦੀ ਜੋੜੀ ਹੈ। ਮਾਂ ਨੇ ਬੰਨੜੇ ਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ। ਬੰਨੜੇ ਦੀ ਮਹਿੰਦੀ ਦਾ ਰੰਗ ਡੈਸ਼ ਹੈ। ਬੰਨੜੇ ਦੀ ਮਹਿੰਦੀ ਦਾ ਰੰਗ ਲਾਲ ਸੂਹਾ ਹੈ। ਨਿੱਕੀਆਂ ਨਿੱਕੀਆਂ ਕਣੀਆਂ ਦਾ ਡੈਸ਼ ਪੈ ਰਿਹਾ ਹੈ। ਕੀ ਪੈ ਰਿਹਾ ਹੈ ਜੀ? ਮੀਂਹ ਪੈ ਰਿਹਾ ਹੈ। ਵਿਆਂਦੜ ਉੱਤੇ ਪੈਸੇ ਸੁੱਟਣ ਲਈ ਪੈਸਿਆਂ ਦੀ ਬੋਰੀ ਤੇਰੇ ਡੈਸ਼ ਨੇ ਹੱਥਾਂ ਵਿੱਚ ਫੜ ਲਈ ਹੈ। ਕਿਹਨੇ ਹੱਥਾਂ ਵਿੱਚ ਫੜੀ ਹੋਈ ਹੈ? ਬਾਬੇ ਨੇ। ਵਿਆਂਦੜ ਦੇ ਬਾਪ ਨੇ ਡੈਸ਼ ਦੇ ਸੰਗਲ ਫੜ ਕੇ ਉਹਨਾਂ ਨੂੰ ਜੰਝ ਵਿੱਚ ਸ਼ਾਮਲ ਕਰ ਲਿਆ। ਕਾਹਦੇ ਸੰਗਲ ਫੜ ਕੇ? ਹਾਥੀਆਂ ਦੇ ਸੰਗਲ ਫੜ ਕੇ। ਵਿਆਂਦੜ ਦੀ ਸੁੰਦਰਤਾ ਨਿਖਾਰਨ ਲਈ ਭਾਬੀ ਨੇ ਉਸ ਦੀਆਂ ਅੱਖਾਂ ਵਿੱਚ ਸੁਰਮਾ ਪਾਇਆ। ਸਤਿਗੁਰਾਂ ਕਾਜ ਸਵਾਰਿਆ ਈ ਘੋੜੀ ਵਿੱਚ ਵੀਰ ਨੇ ਘੋੜਾ ਡੈਸ਼ ਦੇ ਦਰਖਤ ਹੇਠ ਬੱਧਾ। ਉਹਨੇ ਕਾਹੇ ਕਾਹਦੇ ਹੇਠ ਬੰਨ੍ਹਿਆ ਸੀ? ਉਹਨੇ ਫਲਾਹੀ ਦੇ ਦਰਖਤ ਦੇ ਹੇਠਾਂ ਬੰਨ੍ਹਿਆ ਸੀ। ਭੈਣਾਂ ਨੇ ਡੈਸ਼ ਨੂੰ ਸ਼ਿੰਗਾਰਿਆ। ਭੈਣਾਂ ਨੇ ਵੀਰ ਨੂੰ ਸ਼ਿੰਗਾਰਿਆ। ਡੈਸ਼ ਨੇ ਵੀਰ ਨੂੰ ਠੰਡੇ ਠੰਡੇ ਹੁਲਾਰੇ ਦਿੱਤੇ। ਠੰਡੇ ਠੰਡੇ ਹੁਲਾਰੇ ਨਦੀ ਨੇ ਦਿੱਤੇ। ਵੀਰ ਦੀ ਸੱਸ ਨੇ ਸਿਹਰੇ ਦੀਆਂ ਕਲੀਆਂ ਨੂੰ ਚੁੰਮਿਆ ਜਾਂ ਵੀਰ ਦੀ ਸੱਸ ਸਿਹਰੇ ਦੀਆਂ ਕਲੀਆਂ ਨੂੰ ਚੁੰਮਦੀ ਹੈ। ਅਗਲਾ ਪ੍ਰਸ਼ਨ ਹੈ ਜੀ ਸਾਡੇ ਕੋਲ, ਕਿਹੜਾ ਕਥਨ ਠੀਕ ਜਾਂ ਗਲਤ ਹੈ? ਸਾਡੇ ਕੋਲ ਸਭ ਤੋਂ ਪਹਿਲਾਂ ਹੈ, ਕੁੜੀ ਦੇ ਵਿਆਹ ਤੇ ghodiyan ਕੁੜੀ ਦੇ ਵਿਆਹ ਤੇ ਗਾਈਆਂ ਜਾਂਦੀਆਂ ਹਨ। ਨਹੀਂ ਜੀ, ਕੁੜੀ ਦੇ ਵਿਆਹ ਤੇ ਸੁਹਾਗ ਗਾਏ ਜਾਂਦੇ ਹਨ, ਇਸ ਲਈ ਇਹ ਗਲਤ ਹੈ। ghodiyan ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਜਨਮ ਤੋਂ ਹੀ ਭਾਗਾਂ ਵਾਲਾ ਦੱਸਿਆ ਜਾਂਦਾ ਹੈ। ਬਿਲਕੁਲ ਸਹੀ ਹੈ ਜੀ ਇਹ। ਸਿਹਰੇ ਵਿੱਚ ਚੰਬੇ ਦੇ ਫੁੱਲ ਤਿੰਨ ਲੱਖ ਹਨ। ਨਹੀਂ ਜੀ, ਚੰਬੇ ਦੇ ਫੁੱਲ ਇੱਕ ਲੱਖ ਹਨ। ਮਾਲਣ ਨੂੰ ਵਿਆਂਦੜ ਦੇ ਮੱਥੇ ਉੱਤੇ ਸਿਹਰਾ ਬੰਨ੍ਹਣ ਲਈ ਕਿਹਾ ਜਾਂਦਾ ਹੈ। ਬਿਲਕੁਲ ਦਰੁਸਤ ਹੈ ਜੀ ਇਹ। ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਵਿੱਚ ਵਿਆਂਦੜ ਮੁੰਡੇ ਨੇ ਛੈਲ ਨਵਾਬਾਂ ਦੇ ਘਰ ਢੁੱਕਣਾ ਹੈ। ਇਹ ਵੀ ਬਿਲਕੁਲ ਦਰੁਸਤ ਹੈ। ਵਿਆਂਦੜ ਦੀ ਕਲਗੀ ਢਾਈ ਹਜ਼ਾਰ ਦੇ ਮੁੱਲ ਦੀ ਹੈ। ਨਹੀਂ ਜੀ, ਇਹਦੇ ਵਿੱਚ ਡੇਢ ਹਜ਼ਾਰ ਦੇ ਮੁੱਲ ਦੀ ਹੈ। ਲਾੜੇ ਦੇ ਸਿਰ ਤੇ ਬੰਨ੍ਹੀ ਪੱਗ ਨੂੰ ਚੀਰਾ ਕਿਹਾ ਜਾਂਦਾ ਹੈ। ਹਾਂਜੀ ਜੀ, ਬਿਲਕੁਲ ਸਹੀ ਹੈ ਜੀ, ਉਸ ਨੂੰ ਚੀਰਾ ਕਿਹਾ ਜਾਂਦਾ ਹੈ। ਵਿਆਂਦੜ ਦਾ ਚੀਰਾ ਤਣੀਆਂ ਨਾਲ ਸਜਿਆ ਹੋਇਆ ਹੈ। ਨਹੀਂ ਜੀ, ਉਹਨੇ ਜਿਹੜਾ ਜਾਮਾ ਪਹਿਨਿਆ ਹੋਇਆ ਸੀ, ਜਿਹੜੇ ਕੱਪੜੇ ਪਹਿਨੇ ਨੇ, ਉਹ ਤਣੀਆਂ ਨਾਲ ਸਜੇ ਹੋਏ ਹਨ, ਇਸ ਲਈ ਇਹ ਗਲਤ ਹੈ। ਮੱਥੇ ਤੇ ਚਮਕਣ ਵਾਲ ਬੰਨੇ ਦੇ ਗਾਨੇ ਦੇ ਫੁੰਮਣ ਚਾਰ ਹਨ।
ਬਿਲਕੁਲ ਸਹੀ ਹੈ ਜੀ। ਸ਼ਗਨਾਂ ਦੀ ਮਹਿੰਦੀ ਦਾ ਰੰਗ ਲਾਲ ਸੂਹਾ ਹੈ, ਇਹ ਵੀ ਸਹੀ ਹੈ। ਵਿਆਂਦੜ ਦੀ ਭਰਜਾਈ ਨੇ ਭਰਜਾਈ ਡੋਲਾ ਲਿਆਉਣ ਤੇ ਪਾਣੀ ਵਾਰ ਕੇ ਪੀਂਦੀ ਹੈ। ਨਹੀਂ ਜੀ, ਇਹ ਗਲਤ ਹੈ। ਵਿਆਂਦੜ ਦੀ ਮਾਂ ਪਾਣੀ ਵਾਰਦੀ ਹੈ। ਸਿਹਰਾ ਸਰਵਾਲੇ ਦੇ ਸਿਰ ਤੇ ਸਜਾਇਆ ਜਾਂਦਾ ਹੈ। ਸਿਹਰਾ ਵਿਆਂਦੜ ਮੁੰਡੇ ਦੇ ਸਿਰ ਤੇ ਸਜਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਵਿਆਂਦੜ ਮੁੰਡੇ ਦੇ ਸ਼ਗਨ ਉਸ ਦੀ ਮਾਂ ਕਰਦੀ ਹੈ। ਇਹ ਬਿਲਕੁਲ ਦਰੁਸਤ ਹੈ ਜੀ, ਸ਼ਗਨ ਉਸ ਦੀ ਮਾਂ ਕਰਦੀ ਹੈ। ਦੰਮਾਂ ਦੀ ਬੋਰੀ ਭੈਣ ਦੇ ਹੱਥ ਵਿੱਚ ਹੈ। ਨਹੀਂ ਜੀ, ਇਹ ਗਲਤ ਹੈ। ਦੰਮਾਂ ਦੀ ਬੋਰੀ ਬਾਬੇ ਦੇ ਹੱਥ ਵਿੱਚ ਹੈ। ਨਿੱਕਿਆ ਸ਼ਬਦ ਲਾੜੇ ਲਈ ਵਰਤਿਆ ਗਿਆ ਹੈ। ਬਿਲਕੁਲ ਸਹੀ ਹੈ ਜੀ। ਰੱਤੇ ਡੋਲੇ ਵਿੱਚ ਲਾੜਾ ਬੈਠ ਕੇ ਆਵੇਗਾ। ਨਹੀਂ ਜੀ, ਨਵੀਂ ਵਿਆਹੀ ਵਹੁਟੀ ਬੈਠ ਕੇ ਆਵੇਗੀ, ਇਸ ਲਈ ਇਹ ਗਲਤ ਹੈ। ਲਾੜੇ ਦੀ ਮਾਂ ਪਾਣੀ ਵਾਰ ਕੇ ਪੀਵੇਗੀ, ਦਰੁਸਤ ਹੈ ਜੀ। ਸਤਿਗੁਰਾਂ ਕਾਜ ਸਵਾਰਿਆ ਈ, ਵੀਰ ਨੇ ਘੋੜਾ ਫਲਾਹੀ ਹੇਠ ਬੰਨਿਆ। ਬਿਲਕੁਲ ਸਹੀ ਹੈ ਜੀ, ਉਸਨੇ ਫਲਾਹੀ ਹੇਠ ਘੋੜਾ ਬੰਨਿਆ। ਭਾਬੀਆਂ ਨੇ ਦੇਵਰ ਨੂੰ ਸ਼ਿੰਗਾਰਿਆ। ਨਹੀਂ ਜੀ, ਇੱਥੇ ਭੈਣਾਂ ਨੇ ਦੇਵਰ ਨੂੰ ਸ਼ਿੰਗਾਰਿਆ। ਰੁਮਕਦੀ ਹਵਾ ਵੀਰ ਨੂੰ ਠੰਡੇ ਹੁਲਾਰੇ ਦਿੰਦੀ ਸੀ। ਨਹੀਂ ਜੀ, ਗਲਤ ਹੈ ਜੀ, ਨਦੀ ਠੰਡੇ ਹੁਲਾਰੇ ਦਿੰਦੀ ਸੀ। ਭੈਣਾਂ ਨੇ ਵੀਰ ਨੂੰ ਘੋੜੀ ਚੜਾਇਆ, ਇਹ ਵੀ ਗਲਤ ਹੈ ਜੀ, ਭਾਬੀਆਂ ਘੋੜੀ ਚੜਾਉਂਦੀਆਂ ਹਨ। ਅੱਗੇ ਸਾਡੇ ਕੋਲ ਪ੍ਰਸ਼ਨ ਹੈ ਜੀ ਕਿ ਆਪਾਂ ਸਹੀ ਉੱਤਰ ਚੁਣਨਾ ਹੈ ਕਿ ਹਰਿਆ ਨੀ ਮਾਲਣ lok geet ਦਾ ਰੂਪ ਕਿਹੜਾ ਹੈ ਜੀ? ਇਹ ਜੀ lok geet ਦਾ ਰੂਪ ਹੈ ਘੋੜੀ। ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਣ ਵਾਲੇ lok geet ਨੂੰ ਕੀ ਕਹਿੰਦੇ ਹਨ? ਉਸ ਨੂੰ ਘੋੜੀ ਕਿਹਾ ਜਾਂਦਾ ਹੈ। ਮੈਂ ਬਲਹਾਰੀ ਵੇ ਮਾਂ ਦਿਆ ਸੁਰਜਣਾ lok geet ਦਾ ਰੂਪ ਕੀ ਹੈ? ਇਸ ਦਾ ਰੂਪ ਹੈ ਜੀ ਘੋੜੀ। ਜਾਂ ਵਿਆਂਦੜ ਉੱਤੇ ਕੌਣ ਕੁਰਬਾਨ ਜਾ ਰਿਹਾ ਹੈ? ਵਿਆਂਦੜ ਉੱਤੇ ਉਸ ਦੀ ਮਾਂ ਕੁਰਬਾਨ ਜਾ ਰਹੀ ਹੈ। ਵਿਆਂਦੜ ਦੇ ਗਲ ਵਿੱਚ ਕੀ ਪਾਇਆ ਹੋਇਆ ਹੈ? ਵਿਆਂਦੜ ਦੇ ਗਲ ਵਿੱਚ ਕੈਂਠਾ ਪਾਇਆ ਹੋਇਆ ਹੈ। ਵਿਆਂਦੜ ਦਾ ਕਿਹਨਾਂ ਨਾਲ ਉੱਠਣਾ ਬੈਠਣਾ ਹੈ? ਵਿਆਂਦੜ ਦਾ ਸਰਦਾਰਾਂ ਨਾਲ ਉੱਠਣਾ ਬੈਠਣਾ ਹੈ। ਮੱਥੇ ਤੇ ਚਮਕਣ ਵਾਲ lok geet ਦਾ ਰੂਪ ਕੀ ਹੈ? ਘੋੜੀ ਹੈ ਜੀ। ਅੱਠਵਾਂ ਪ੍ਰਸ਼ਨ ਸਾਡੇ ਕੋਲ ਹੈ ਕਿ ਸਿਹਰਾ ਕਿਸ ਦੇ ਸਿਰ ਤੇ ਸਜਾਇਆ ਗਿਆ ਹੈ? ਸਿਹਰਾ ਲਾੜੇ ਦੇ ਸਿਰ ਤੇ ਸਜਾਇਆ ਗਿਆ ਹੈ। ਵਿਆਂਦੜ ਮੁੰਡੇ ਦੀ ਘੋੜੀ ਕਿਹੋ ਜਿਹੀ ਦਾਲ ਚਰ ਰਹੀ ਹੈ? ਉਹ ਪੀਲੀ ਪੀਲੀ ਦਾਲ ਚਰ ਰਹੀ ਹੈ। ਵਿਆਂਦੜ ਮੁੰਡੇ ਨੇ ਕਿਹੋ ਜਿਹੀ ਘੋੜੀ ਉੱਤੇ ਚੜ੍ਹਨਾ ਹੈ? ਉਸਨੇ ਨੀਲੀ ਘੋੜੀ ਉੱਤੇ ਚੜ੍ਹਨਾ ਹੈ। ਨਿੱਕੀ ਨਿੱਕੀ ਬੂੰਦੀ ਘੋੜੀ ਵਿੱਚ ਕਿਹੜੇ ਕਿਹੜੇ ਮਰਦ ਪਾਤਰਾਂ ਦਾ ਜ਼ਿਕਰ ਹੈ? ਬਾਪ ਤੇ ਬਾਬੇ ਦਾ ਜ਼ਿਕਰ ਹੈ।
ਨਿੱਕੀ ਨਿੱਕੀ ਬੂੰਦੀ ਘੋੜੀ ਵਿੱਚ ਵਿਆਹ ਦੀਆਂ ਕਿਹੜੀਆਂ ਰਸਮਾਂ ਹਨ? ਉਹਨਾਂ ਵਿੱਚੋਂ ਭਾਬੀ ਕਿਹੜੀ ਰਸਮ ਨਿਭਾਉਂਦੀ ਹੈ? ਵਿਆਹੁੰਦੜ ਦੇ ਸੁਰਮਾ ਪਾਉਣ ਦੀ ਰਸਮ ਭਾਬੀ ਦੁਆਰਾ ਨਿਭਾਈ ਜਾਂਦੀ ਹੈ। ਸਤਿਗੁਰਾਂ ਕਾਜ ਸਵਾਰਿਆ ਈ lok geet ਦਾ ਰੂਪ ਕੀ ਹੈ? ਘੋੜੀ ਹੈ ਜੀ। ਸਤਿਗੁਰਾਂ ਕਾਜ ਸਵਾਰਿਆ ਈ ਘੋੜੀ ਵਿੱਚ ਵੀਰ ਨੂੰ ਠੰਡੇ ਹੁਲਾਰੇ ਕੌਣ ਦਿੰਦਾ ਹੈ? ਨਦੀ ਠੰਡੇ ਹੁਲਾਰੇ ਦਿੰਦੀ ਹੈ। ਵਿਆਹੁੰਦੜ ਨੂੰ ਘੋੜੀ ਉੱਤੇ ਕਿਸ ਨੇ ਚੜ੍ਹਾਇਆ ਈ? ਵਿਆਹੁੰਦੜ ਨੂੰ ਘੋੜੀ ਤੇ ਕੌਣ ਚੜ੍ਹਾਉਂਦਾ ਹੈ ਜੀ? ਭਾਬੀਆਂ ਚੜ੍ਹਾਉਂਦੀਆਂ ਹਨ। ਸੋ ਮੈਂ ਆਸ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਤੋਂ ਫਟਾਫਟ ਦੁਹਰਾਈ ਕਰਕੇ ਤੇ ਚੰਗੇ ਅੰਕ ਪ੍ਰਾਪਤ ਕਰੋਗੇ। ਧੰਨਵਾਦ ਜੀ।